ਦਾ ਜਦੋਂ ਹੱਥ ਸਿਰ ਤੇ ਹੋ ਜਵੇ, ਫਿਰ ਉਹ ਕੰਮ ਫਤਿਹ ਹੋ ਜਾਂਦੇ। ਇੱਕ ਵਾਰੀ ਬਾਬਾ ਜੀ ਲਈ ਵੀ ਭਰਮੀਆਂ ਜਿਹੀਆਂ ਤਾੜੀਆਂ ਲਾ ਦਿਓ ਦਰਸ਼ਕ ਵੀਰੋ, ਬਾਬਾ ਜੀ ਲਈ ਵੀ ਜੀ ਆਇਆਂ ਨੂੰ ਆ। ਬਾਬਾ ਜੀ ਪੈਰੀਂ ਪੈਂਦੇ ਜੀ, ਜੀ ਆਇਆਂ ਨੂੰ ਆ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਨਿੱਘਾ ਜਿਹਾ ਸਵਾਗਤ ਹੈ। ਹਾਂਜੀ ਗੌਰਵ ਜੀ, thank you. ਹਾਂਜੀ ਸਨੀ ਬੈਂਡ ਨੂਰ ਮਹਿਲ ਲਾਗੇ ਲਾਗੇ ਰਹਿਣਾ ਆ। ਹਾਏ ਹਾਏ। ਇਹ ਛਿੰਝ ਮੇਲੇ ਦੀਆਂ ਸਾਰਿਆਂ ਨੂੰ ਮੁਬਾਰਕਾਂ। ਜਿਹਨੇ ਵੀ ਇਸ ਛਿੰਝ ਮੇਲੇ ਦੇ ਵਿੱਚ ਪਹੁੰਚੇ ਆ, ਜਿਹਨੇ ਵੀ ਇਸ ਭਰਿਆ ਪੰਜਾਬ ਦਾ ਸ਼ਹਿਰ ਸੁਲਤਾਨਪੁਰ, ਹੁਣ ਇੱਕ ਵਾਰੀ ਸੁਲਤਾਨਪੁਰ ਦੀ ਧਰਤੀ ਦੇ ਭਰਵੀਆਂ ਜਿਹੀਆਂ ਤਾੜੀਆਂ ਲਾ ਦਿਓ ਸ਼ਹਿਰ ਸੁਲਤਾਨਪੁਰ ਲਈ, ਕਿਉਂਕਿ ਬਾਬਾ ਜੀ ਨੇ ਬਹੁਤ ਕਾਰਜ ਕੀਤੇ ਆ। ਸੰਤ ਬਾਬਾ ਸੀਚੇਵਾਲ ਸਾਹਿਬ ਜਿਨ੍ਹਾਂ ਨੇ ਬਹੁਤ ਇੱਥੇ ਕਾਰਜ ਕੀਤੇ ਆ, ਬੜੇ ਕਾਰਜ ਤੋਰੇ ਆ, ਤੇ ਬਾਬਾ ਜੀ ਵਧਾਈ ਦੇ ਪਾਤਰ ਆ। ਹਾਂਜੀ ਜੀ।
ਪ੍ਰਬੰਧਕ ਕਮੇਟੀ ਦਾ ਸਤਿੰਦਰ ਮੰਟੂ ਜੀ ਸਾਡੇ ਔਰ ਜਿੰਨੇ ਵੀ ਸਾਡੇ ਰਾਜੂ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ।
ਮਰਸੀਆਂ ਵਾਲਾ ਵਿਸ਼ੇਸ਼ ਤੌਰ ਤੇ ਪਹੁੰਚਿਆ ਹੈ। ਐਂਕਰਾਂ ਦੀ ਦੁਨੀਆ ਵਿੱਚ ਬਹੁਤ ਵਧੀਆ ਨਾਂ ਭਰਾ ਦਾ। ਨਾਲ ਮੇਰਾ ਵੀਰ ਸੋਨੂ ਅਹ ਭੰਗੜੇ ਵਾਲੀ ਸ਼ਾਨ ਜਿੰਦ ਜਾਨ ਮੇਰਾ ਭਰਾ ਪਹੁੰਚੇ ਆ, ਕਿਉਂਕਿ
ਰੱਖ ਦੋ ਦੋ ਚਾਰ ਬੋਤਲਾਂ ਇੱਥੇ ਕੋਈ।
ਸਰਦਾਰ ਅਵਤਾਰ ਸਿੰਘ ਜੀ ਔਲਖ ਸਾਹਿਬ, ਮਾਮਾ ਜੀ ਫੱਬੜ ਕੇ ਵਾਲਿਓ, ਅਵਤਾਰ ਸਿੰਘ ਜੀ ਔਲਖ ਸਾਹਿਬ ਕਿੱਥੇ ਗਏ? ਸਾਡੇ ਔਲਖ ਸਾਹਿਬ। ਤੇ ਮੈਂ ਜ਼ਿਕਰ ਕਰ ਰਿਹਾ ਸੀ, ਅੱਜ ਦੇ ਇਸ ਛਿੰਝ ਮੇਲੇ ਦੇ ਵਿੱਚ ਸਾਡਾ ਸਾਰਾ ਇਲਾਕਾ ਪਹੁੰਚਿਆ ਹੈ, ਸਾਡੇ ਸਾਰੇ ਭਰਾ ਪਹੁੰਚੇ ਹੋਏ ਆ। ਪਿੰਡ ਲਿੱਤਰਾਂ ਦੇ ਲੰਬੜਦਾਰ ਸਾਹਿਬ, ਮੇਰਾ ਵੱਡਾ ਵੀਰ ਵੀਰ ਪਿੰਡ ਤੋਂ ਲੰਬੜਦਾਰ ਸਾਹਿਬ ਪਹੁੰਚੇ।
ਇਹ ਨੇੜੇ ਆ ਗਏ ਪਹਿਲਵਾਨ ਨੌਜਵਾਨ ਅਗਲੀ ਕੁਸ਼ਤੀ ਦੇ ਮੱਲ ਔਰ ਨਾਲੇ ਸ਼ੇਰਾ ਪਹਿਲਵਾਨ ਮਹਿਤਪੁਰ ਤੇ ਗੁਰੂ ਪਹਿਲਵਾਨ ਫਗਵਾੜਾ, ਸਾਰੇ ਪਹਿਲਵਾਨ ਤਿਆਰ ਬਰ ਕਰਨਗੇ। ਬਹੁਤ ਵਧੀਆ ਮੁਕਾਬਲੇ ਨੌਜਵਾਨਾਂ ਦੇ ਦਰਮਿਆਨ। ਚੱਲਦੀ ਹੋਈ ਕੁਸ਼ਤੀ ਦੇ ਕਿ ਢੋਲ ਵੱਜੇ ਤੇ ਪੱਟ ਪੰਜਾਬੀ ਚੁੱਕਣ ਲੱਗਦੇ ਨੇ, ਵਿੱਚ ਤਰਿੰਜਣਾ ਝੁੰਡ ਅੱਲ੍ਹੜਾਂ ਦੇ ਨੱਚਣ ਲੱਗਦੇ ਨੇ।
ਲੰਗਰ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਨਿੱਘਾ ਜਿਹਾ ਸਵਾਗਤ ਕਰਾਂਗਾ ਸਾਡੇ ਸਤਿਕਾਰਯੋਗ ਰੋਸ਼ਨ ਆਜ਼ਾਦ ਜੀ, ਸਾਡੇ ਰਵੀ ਭਾਟੀਆ।
ਬਾਕੀ ਮੱਲਾਂ ਨੂੰ ਬੇਨਤੀ ਹੈ ਸਾਈਡ ਤੇ ਹੋਈਏ।
ਅਖਾੜੇ ਦੇ ਵਿੱਚ ਵਾ ਜਿਹੜੇ ਮੱਲ ਦੀ ਕੁਸ਼ਤੀ ਚੱਲਦੀ ਹੈ, ਉਹੀ ਪਹਿਲਵਾਨ ਆਊਗਾ।
ਨਕੋਦਰੀਆ ਮਨੀ ਤੇ ਓਮ ਪਹਿਲਵਾਨ ਓਮ ਪ੍ਰਕਾਸ਼ ਵਾਰਨ ਕਰ ਲੈ ਕੁਸ਼ਤੀ ਸ਼ੁਰੂ ਦੋਨੇ ਪਹਿਲਵਾਨ। ਔਰ ਇਸ ਤੋਂ ਬਾਅਦ ਸਿਆਸਤ ਨਕੋਦਰ ਤੇ ਸੁਮਿਤ ਪਹਿਲਵਾਨ ਮੁੱਲਾ।
ਕੋਈ ਜਗ੍ਹਾ ਮਿਲਦੀ ਹੈ, ਬੈਠਦੇ ਜਾਓ, ਬੈਠਦੇ ਜਾਓ। ਕਾਰਨ ਕੀ ਭਾਈ, ਇਹ ਰਾਹ ਛੱਡਿਆ ਆਪਾਂ, ਜਿੰਨਾ ਚਿਰ ਇਹ ਲੰਘਣ ਨੂੰ ਰਾਹ ਨਹੀਂ ਮਿਲਣਾ। ਸਨੀ ਕਿੱਦਾਂ? ਸਨੀ ਮੇਰਾ ਭਰਾ, ਕਮਾਂਡੋ ਵਾਲਾ ਵੀਰ ਮੇਰਾ ਸਨੀ, ਠੀਕ ਠਾਕ ਆ ਭਾਈ? ਅਮਰਜੀਤ ਐਡਵੋਕੇਟ, ਕੁਲਵੀਰ ਚੰਦ, ਵਰੁਣ ਸ਼ਰਮਾ, ਰਵੀ ਕੌਲ, ਰਾਜ ਕੁਮਾਰ ਜੀ, ਕਮਲਜੀਤ ਸਿੰਘ।
ਬਾਈ ਸਿਮਾ ਜੰਡੂ ਸੰਘਾ ਦੇ ਰਾਜ ਪਹਿਲਵਾਨ ਵੱਲੋਂ ਤਿਆਰ ਹੋ ਗਏ। ਹੁਣ ਤੋਂ ਪੰਜ ਸੱਤ ਮਿੰਟ ਬਾਅਦ ਜਿਹੜੀ ਕੁਸ਼ਤੀ ਸ਼ੁਰੂ ਕਰਵਾਵਾਂਗੇ। ਨੋਟ ਕਰਿਓ, ਸਿਆਫਤ ਤੇ ਸੁਮਿਤ ਪਹਿਲਵਾਨ ਮੁੱਲਾਂਪੁਰ ਜਲਦੀ ਦੇ ਨਾਲ ਵਿੱਚ ਆਵੇ। ਲਾਲ ਰੰਗ ਦੇ ਲੰਗੋਟੇ ਵਿੱਚ ਤੇ ਓਮ ਪ੍ਰਕਾਸ਼ ਪਹਿਲਵਾਨ ਨੀਲੇ ਰੰਗ ਦੇ ਲੰਗੋਟੇ ਵਿੱਚ ਆ, ਨਾਲੇ ਸਿਆਫਤ ਤੇ ਸੁਮਿਤ ਪਹਿਲਵਾਨ ਮੁੱਲਾਂਪੁਰ, ਪ੍ਰਥਮ ਮੁੱਲਾਂਪੁਰ ਤੇ ਪੰਮਾ ਰੌਣੀ ਰਾਜ ਵੱਲੋਂ ਤੇ ਸਿਮਾ ਪਹਿਲਵਾਨ ਜੰਡੂ ਸੰਘਾ ਤਿਆਰ ਬਰ ਰਹਿਣਗੇ।
ਲੈ ਵੇ
ਸਿਆਫਤ ਜਿਹੜਾ ਸਿਆਫਤ ਸਿਆਫਤ ਪਹਿਲਵਾਨ ਨਕੋਦਰ ਵਾਲਾ ਤੇ ਸੁਮਿਤ ਪਹਿਲਵਾਨ ਮੁੱਲਾਂਪੁਰ, ਕਰੋ ਕੁਸ਼ਤੀ ਸ਼ੁਰੂ ਕਰੋ।
ਹਾਂਜੀ, ਮੱਖਣ ਪ੍ਰਧਾਨ। ਹਾਂਜੀ, ਨਾਲ ਹੀ ਸਨਮਾਨ ਜਿਹੜਾ ਅਮਰ ਸੰਗੀਤ ਅਕੈਡਮੀ। ਲੈ ਬਈ, ਛਾ ਗਿਆ ਵੀ ਬੱਲੀ ਆ। ਕਹਿੰਦਾ ਪੈਸੇ ਮੈਂ ਇੱਦਾਂ ਹੀ ਫੜਨੇ ਆ, ਭਾਵੇਂ ਇੱਟਾਂ ਦੇ ਹੋਰ ਪੰਦਰਾਂ ਮਿੰਟ ਲੱਗ ਜਾਣ। ਸਿੱਧੂ ਭਾਜੀ।
ਹਾਂਜੀ, ਆ ਸਨਮਾਨ ਤੋਂ ਬਾਅਦ ਮੈਨੂੰ ਦੋ ਦੋ ਤਿੰਨ ਮਿੰਟ ਬਸ ਪਲੀਜ਼। ਆ ਸਨਮਾਨ ਕਰਾ ਲਓ ਜੇ ਕੋਈ ਬਾਕੀ ਹੈ।
ਹਾਂਜੀ ਹਾਂਜੀ
ਨਹੀਂ ਤੇ ਮੈਨੂੰ ਦੋ ਦੋ ਮਿੰਟ।
ਲਓ ਜੀ, ਅਮਰ ਸੰਗੀਤ ਅਕੈਡਮੀ, ਅਮਰ ਦੋ ਸਨਮਾਨ ਕਰਾ ਲਓ। ਅਮਰ ਸੰਗੀਤ ਅਕੈਡਮੀ, ਅਮਰਜੀਤ ਸਿੰਘ ਜੀ ਮਿਊਜ਼ਿਕ ਡਾਇਰੈਕਟਰ, ਆਓ ਜੀ, ਸਨਮਾਨ ਲਓ ਆਪਣਾ। ਗੁਲਸ਼ਨ ਆਜ਼ਾਦ ਜੀ, ਦੇਸ਼ ਭਗਤ ਮੋਰਚਾ ਜਲੰਧਰ ਵਾਲੇ ਆਪਣੇ ਸਾਥੀਆਂ ਦੇ ਨਾਲ ਆਏ ਆ। ਵਰਗਾ ਜੀ, ਇਹਨਾਂ ਦਾ ਵੀ ਸਨਮਾਨ ਕਰੀਏ। ਅਹ ਗੁਲਸ਼ਨ ਆਜ਼ਾਦ, ਦੇਸ਼ ਭਗਤ ਮੋਰਚਾ ਜਲੰਧਰ, ਔਰ ਅਮਰਜੀਤ ਸਿੰਘ ਜੀ।
ਆਲੋ ਦਾ ਦਸ ਫੁੱਟ ਦਾ।
ਲੈ ਬਈ ਜੱਸੀ ਪਾ, ਇਹ ਬਲਵਿੰਦਰ ਬੱਲੀ ਨਕੋਦਰ ਤੋਂ ਸਾਡਾ ਵੀਰ ਤੇ ਸੂਈ ਗਲੇ ਦੇ ਵਿੱਚ ਪਾ ਕੇ ਇੱਟਾਂ ਨੂੰ ਚੁੱਕਦਾ ਹੈ, ਚੁੱਕ ਰਿਹਾ। ਬੱਲੀ ਸਾਹਿਬ, ਕਰ ਦਿਓ ਫਤਿਹ ਮੋਰਚਾ। ਮੈਂ ਮੈਂ ਬੇਨਤੀ ਕਰਾਂਗਾ। ਹਾਂਜੀ ਭਾਜੀ, ਪ੍ਰਧਾਨ ਮੱਖਣ ਸਿੰਘ ਜੀ ਆਓ ਪਲੀਜ਼, ਇੱਧਰ ਦੀ, ਇੱਧਰ ਦੀ ਆਓ। ਹਾਂਜੀ, ਜਗਦੀਸ਼ ਗਿੱਲ ਜੀ ਸਨਮਾਨ ਹੋਣਗੇ। ਪ੍ਰਧਾਨ ਸਾਹਿਬ ਦਾ ਸਨਮਾਨ ਕਰੀਏ ਆਪਾਂ। ਪ੍ਰਧਾਨ ਮੱਖਣ ਜੀ, ਜਗਦੀਸ਼। ਵਾਹ ਜੀ ਵਾਹ, ਪਿੰਦਰ ਭਾਜੀ, ਕਿੱਦਾਂ ਠੀਕ ਲੱਗ ਰਿਹਾ ਪ੍ਰਧਾਨ?
ਪ੍ਰਧਾਨ ਸਾਹਿਬ ਐਡਵੋਕੇਟ ਗੌਰਵ ਨਾਗਰਾਜ ਜੀ, ਇੱਕ ਵਾਰ ਨਾਲੇ ਆਪਾਂ ਝੰਡੀਆਂ ਦਾ ਗੇੜਾ ਸ਼ੁਰੂ ਕਰਵਾ ਦਈਏ ਭਾਜੀ। ਸੰਦੀਪ ਭਾਜੀ।
ਕ੍ਰਿਸ਼ਨਾ ਖਾਰਾ ਸਿੰਘ ਮੇਲਾ ਕਮੇਟੀ ਸੈਂਟਰ ਕਹਿੰਦੇ ਮਹਾਭਾਰਤ।
ਅੱਜ ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਸਪੋਰਟਸ ਕਲੱਬ ਦੇ ਪ੍ਰਧਾਨ ਗੌਰਵ ਨਾਗਰਾਜ ਜੀ ਸਮੇਤ ਉਹਨਾਂ ਦੀ ਟੀਮ ਸਾਲਾਨਾ ਛਿੰਝ ਮੇਲਾ ਕਰਾਇਆ ਜਾ ਰਿਹਾ। ਸੋ ਇਹ ਹਰ ਸਾਲ ਦੀ ਤਰ੍ਹਾਂ ਬਹੁਤ ਵੱਧ ਚੜ੍ਹ ਕੇ ਸੰਗਤਾਂ ਵੀ ਇਸ ਵਿੱਚ ਯੋਗਦਾਨ ਪਾ ਰਹੀਆਂ ਨੇ ਤੇ ਸਾਡੇ ਵੱਡੇ ਭਾਜੀ ਜਿਹੜੇ ਗੌਰਵ ਨਾਗਰਾਜ ਜੀ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਤਾਂ ਕਿ ਨੌਜਵਾਨ ਸਾਡੇ ਜਿਹੜੇ ਆ ਅਗਾਂਹ ਵਧੂ ਸੋਚ ਦੇ ਹੋ ਕੇ ਖੇਡਾਂ ਵੱਲ ਜਿਹੜਾ ਧਿਆਨ ਦੇਣ, ਕੁਸ਼ਤੀਆਂ ਵੱਲ ਧਿਆਨ ਦੇਣ, ਤਾਂ ਕਿ ਸਾਡੀ ਨੌਜਵਾਨੀ ਬਚ ਸਕੇ। ਬਹੁਤ ਵਧੀਆ ਉਪਰਾਲਾ ਇਹਨਾਂ ਦਾ ਜੀ।
ਤਿਆਰ ਕਰਨਗੇ ਅਗਲੀ ਕੁਸ਼ਤੀ ਦੇ ਲਈ।
ਹਾਂਜੀ ਭਾਈ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਮੁਕਾਬਲਾ ਪਹਿਲਵਾਨ ਦੇ ਦਰਮਿਆਨ ਚੱਲੀ ਹੋਈ ਕੁਸ਼ਤੀ ਦਾ।
ਮੈਂ ਐਡਵੋਕੇਟ ਗੌਰਵ ਨਾਗਰਾਜ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਇਹ ਸਤਾਰ੍ਹਵਾਂ ਛਿੰਝ ਮੇਲਾ ਕਰਾਇਆ ਜਾ ਰਿਹਾ ਵਾ।
ਸਿੱਧੂ ਵੀਰ, ਸਿੱਧੂ ਭਾਜੀ, ਹਾਂਜੀ ਜੀ, ਮੈਂ ਕਿਹਾ ਜਿਹੜੇ ਸਨਮਾਨ ਹੈ ਭਾਵੇਂ ਹੁਣੇ ਸ਼ੁਰੂ ਕਰ ਲਿਓ, ਪਰ ਲਾਸਟ ਕੁਸ਼ਤੀਆਂ ਦੇ ਬਾਅਦ ਕੋਈ ਸਨਮਾਨ ਨਹੀਂ ਹੁੰਦੇ।
ਇਹਦੇ ਵਿੱਚ ਪਟਕੇ ਦੀਆਂ ਕੁਸ਼ਤੀਆਂ ਦੇ ਪੰਦਰਾਂ ਲੱਖ ਰੁਪਏ ਦੇ ਇਨਾਮ ਰੱਖੇ ਗਏ ਆ ਔਰ ਮੇਰੇ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ, ਨਕੋਦਰ ਨਿਵਾਸੀਆਂ ਨੂੰ, ਸਾਰਿਆਂ ਨੂੰ ਇਹ ਬੇਨਤੀ ਆ ਕਿ ਸਾਰੇ ਅੱਜ ਛਿੰਝ ਮੇਲਾ ਚੱਲ ਰਿਹਾ ਵਾ ਤੇ ਇੱਥੇ ਗਰਾਊਂਡ ਦੇ ਵਿੱਚ ਆਪ ਔਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗਰਾਊਂਡ ਦੇ ਵਿੱਚ ਪਹੁੰਚੋ, ਤਾਂ ਜੋ ਬੱਚੇ ਔਰ ਜੋ ਨੌਜਵਾਨ ਪੀੜ੍ਹੀ ਆ ਉਹ ਨਸ਼ਿਆਂ ਤੋਂ ਦੂਰ ਹੋ ਕੇ ਖੇਡਾਂ ਵੱਲ ਪ੍ਰੇਰਿਤ ਹੋ ਸਕੇ।
ਪਹਿਲਾਂ ਪਹਿਲਾਂ ਸਾਰੇ ਸਿਰੇ ਲਾ ਦਿਓ ਮੈਂ ਕਿਹਾ ਜੀ ਮੈਂ ਬਸ ਥੋੜਾ ਜਿਹਾ ਬਿਜ਼ੀ ਆ, ਐਡਵੋਕੇਟ ਸਾਹਿਬ, ਪ੍ਰਧਾਨ ਸਾਹਿਬ, ਜਦੋਂ ਫ੍ਰੀ ਹੋਣੇ ਆਪਾਂ ਪਹਿਲਾਂ ਸਨਮਾਨ ਦੁਆਰੇ ਹੋਣੇ, ਫਿਰ ਆਪਾਂ ਮਜ਼ਾ ਲਵਾਂਗੇ ਦੋਨੇ ਭਰਾ। ਵਾਹ ਜੀ, ਠੀਕ ਹੈ। ਔਰ ਇਧਰ ਸਾਡਾ ਸੰਦੀਪ ਵੀਰ ਕਹਿੰਦਾ ਵੀ ਦਰਸ਼ਕਾਂ ਨੂੰ ਜਾਣਕਾਰੀ ਦੇ ਦਿਓ, ਬਾਈ ਪਹਿਲਵਾਨ ਦੇਵਾ ਥਾਪਾ ਜਿਹੜਾ ਪੁੱਜ ਚੁੱਕਿਆ ਸਾਡੇ ਕੋਲ।
ਧੰਨਵਾਦ ਜੀ।
ਇੱਕ ਵਾਰ ਤਾੜੀਆਂ ਲਾ ਦਿਓ ਦੇਵੇ ਦੇ ਲਈ।
ਪਟਕੇ ਦੀ ਕੁਸ਼ਤੀਆਂ ਵਿੱਚ ਪਹਿਲਵਾਨ ਮਿਰਜ਼ਾ ਰਾਨ, ਪ੍ਰਵੀਨ ਕੋਹਾਲੀ ਤੇ ਪਹਿਲਵਾਨ,
ਸਾਡੇ ਸੰਦੀਪ ਭਾਜੀ ਉਹਨਾਂ ਵੱਲੋਂ ਬੇਨਤੀ ਹੈ ਵੀ ਦਰਸ਼ਕ ਵੀਰਾਂ ਨੂੰ ਦੱਸ ਦਿੱਤਾ ਜਾਵੇ, ਦੇਵ ਵੀ ਜਿਹੜਾ ਚਿੱਤ ਦਾ ਪੁੱਜ ਚੁੱਕਿਆ ਹੈ। ਪਰ ਆ ਕੁਸ਼ਤੀ ਬੜੀ ਪਿਆਰੀ ਆ ਮੈਦਾਨ ਦੇ ਵਿੱਚ। ਇੱਕ ਵਾਰ ਚੜ ਜਾਂਦੇ,
ਇੱਕ ਮਿੰਟ ਜੀ।
ਮੈਂ ਅੱਜ ਦੇ ਛਿੰਝ ਮੇਲੇ ਦੀਆਂ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਨੂੰ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮੈਂ ਇਦਾਂ ਹੀ ਆਸ ਕਰਦਾ ਕਿ ਆਪਾਂ ਅਸੀਂ ਅੱਗੇ ਤੋਂ ਵੀ ਵੱਧ ਚੜ੍ਹ ਕੇ, ਜਿੱਦਾਂ ਤੁਸੀਂ ਗਰਾਊਂਡ ਦੇਖ ਹੀ ਰਹੇ ਆ ਸਾਰਾ, ਇਦਾਂ ਹੀ ਇਹ ਇਹਨਾਂ ਖੇਲਾਂ ਨੂੰ ਪ੍ਰਮੋਟ ਕਰਦੇ ਰਵਾਂਗੇ ਤੇ ਗੌਰਵ ਨਾਗਰਾਜ ਸਾਡੇ ਛੋਟੇ ਵੀਰ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਕਦੇ ਊਧਮ ਸਿੰਘ ਬਣ ਕੇ ਲੰਡਨ ਦੇ ਵਿੱਚ ਵੜ ਜਾਂਦੇ, ਮੂੰਹ ਬੰਦ ਕਰਕੇ ਮੁੜਦੇ ਖੁੱਲੀਆਂ ਤੇੜਾਂ ਦੇ। ਮੈਂ ਜਿਗਰੇ ਵੇਖੇ ਦੁਨੀਆ ਦੇ ਵਿੱਚ ਪੰਜਾਬੀ ਸ਼ੇਰਾਂ ਦੇ, ਮੈਂ ਜਿਗਰੇ ਵੇਖੇ ਦੁਨੀਆ ਦੇ ਵਿੱਚ ਪੰਜਾਬੀ ਸ਼ੇਰਾਂ ਦੇ। ਤੇ ਉਦੋਂ ਪੰਜਾਬੀ ਸ਼ੇਰਾਂ ਦੀ ਗੱਲ ਚੱਲਦੀ ਹੈ ਤੇ ਪੰਜਾਬੀਆਂ ਦਾ ਇੱਕ ਸ਼ੇਰ ਜਿਹਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਲ।
ਧੰਨਵਾਦ।
ਅੱਖਾਂ ਦਾ ਜਿਹੜਾ ਕੈਂਪ ਹੁੰਦਾ ਜੀ ਇਹਨਾਂ ਵੱਲੋਂ, ਇਹਨਾਂ ਦਾ ਧੰਨਵਾਦ ਕਰਾਂਗਾ। ਸਾਡੇ ਸਾਡੇ ਪ੍ਰਿੰਸ ਵਰਮਾ ਜੀ, ਮਾਨਯੋਗ ਸ਼ਖਸੀਅਤਾਂ ਵੱਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਮਨੀਸ਼ ਬਖਸ਼ੀ ਜੀ, ਮਨੀਸ਼ ਸਰੋਪੇ ਲੈ ਆਓ ਨਾਲ ਹੀ। ਮਨੀਸ਼ ਬਖਸ਼ੀ ਜੀ, ਮਨੀਸ਼ ਬਖਸ਼ੀ ਜੀ। ਬਈ ਜਿਨ੍ਹਾਂ ਦੇ ਨਾਮ ਬੋਲ ਰਿਹਾ, ਪਲੀਜ਼ ਨੇੜੇ ਆ ਤੇ ਆ ਜਾਓ। ਆਪਾਂ ਚਾਹੁੰਦੇ ਆ ਵੱਡੀਆਂ ਕੁਸ਼ਤੀਆਂ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜੇ ਸਨਮਾਨ ਕਰ ਲਈਏ। ਮੇਰਾ ਰੰਗ ਦੇ ਬਸੰਤੀ ਚੋਲਾ, ਇਹ ਸ਼ਹੀਦਾਂ ਵਾਲਾ ਰੰਗ ਹੈ। ਇਹ ਜਿਹੜਾ ਰੰਗ ਸੱਚ ਦਾ ਰੰਗ ਹੈ, ਇਹ ਰੰਗ ਆਜ਼ਾਦੀ ਦਾ ਰੰਗ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਦਾ ਰੰਗ ਹੈ। ਤੇ ਧੰਨਵਾਦ ਹੈ ਜੀ ਤੁਹਾਡਾ ਸਾਹਿਬ ਸਾਹਿਬ। ਔਰ ਕੁਲਦੀਪ ਸਿੰਘ ਜੀ, ਕੁਲਦੀਪ ਜੀ, ਕੁਲਦੀਪ ਸਿੰਘ ਜੀ ਆਓ ਜੀ। ਕੁਲਦੀਪ ਸਿੰਘ ਜੀ, ਕੁਲਦੀਪ ਭਰਾ ਸਾਡਾ, ਉਹਨਾਂ ਦਾ ਵੀ ਸਨਮਾਨ। ਧੰਨਵਾਦ ਹੈ ਵੀਰੇ ਦਾ।
ਹਲੋ, ਕਾਲੂ ਮਹਿਤਪੁਰ ਤੇ ਰਾਹੁਲ ਵਾਲੀ ਕੁਸ਼ਤੀ ਹੈਗੀ ਹੈ ਜੀ। ਪਵਨ ਪਹਿਲਵਾਨ ਰਾਮੇਵਾਲ ਤੇ ਅਰਸ਼ ਪਹਿਲਵਾਨ ਨਵਾਂ ਪਿੰਡ। ਬੈਠੇ ਪਹਿਲਵਾਨ ਨੂੰ ਬੇਨਤੀ ਹੈ, ਕੋਈ ਵੀ ਪਹਿਲਵਾਨ ਪਰਚੀ ਲੈਣ ਨਾ ਆਵੇ ਸਾਡੇ ਕੋਲ। ਪੈਸੇ ਜਿਹੜੇ ਆ ਉਹ ਲਿਫਾਫਿਆਂ ਦੇ ਵਿੱਚ ਪਾਏ ਹੋਏ ਆ, ਅਖਾੜਿਆਂ ਦੇ ਵਿੱਚ ਪਾਏ ਹੋਏ ਆ। ਨੋਟ ਕਰੋ, ਤੁਹਾਡੇ ਸਾਰਿਆਂ ਨੂੰ ਪੈਸੇ ਦਿੱਤੇ ਜਾਣਗੇ। ਪਵਨ ਰਾਮੇਵਾਲਾ ਤੋੜ ਕਰੀ ਬਈ ਤੇ ਅਰਸ਼ ਪਹਿਲਵਾਨ ਨਵਾਂ ਪਿੰਡ ਕਾਲੀਆਂ ਔਰ ਨਾਲ ਹੀ ਰੋਹਿਤ ਪਹਿਲਵਾਨ ਕਾਲਾ ਸਿੰਘ ਤੇ ਮਜੀਦ ਪਹਿਲਵਾਨ ਮਹਿਤਪੁਰ, ਹਰਦੀਪ ਸ਼ੋਪਾਰੀ ਤੇ ਅਸਲਮ ਪਹਿਲਵਾਨ ਨਵਾਂ ਪਿੰਡ ਕਾਲੀਆਂ, ਹਰਮਨ ਰਾਮੇਵਾਲ ਤੇ ਪਾਲਾ ਪਹਿਲਵਾਨ ਨਵਾਂ ਪਿੰਡ।
ਥੋੜੀ ਜਿਹੀ ਫੁਰਤੀ ਰੱਖਣੀ ਹੈ ਮੀਡੀਆ ਵਾਲੇ ਭਰਾ, ਛੋਟੇ ਵਾਲੇ ਭਾਈ, ਤੁਸੀਂ ਥੋੜੀ ਜਿਹੀ ਫੁਰਤੀ ਰੱਖਣੀ ਹੈ, ਠੀਕ ਹੈ।
ਸਾਡੇ ਬਹੁਤ ਸਤਿਕਾਰਯੋਗ ਹਰੀ ਮਿੱਤਲ ਦੇ ਨਾਲ ਫੁੱਟ ਹੋਣ ਲੱਗੀ ਹੈ। ਆਹ ਸਨਮਾਨ ਤੋਂ ਬਾਅਦ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਝੰਡੀ ਵਾਲੇ ਮੱਲਾਂ ਦੇ ਮਾਨ ਸਨਮਾਨ ਕਰਿਓ। ਅੱਜ ਦੇ ਦੰਗਲ ਦੀ ਵੱਡੀ ਝੰਡੀ ਦੇ ਚਾਰੋਂ ਮੱਲ ਹੈ।
ਤੇ ਬਹੁਤ ਲੰਮਾ ਸਮਾਂ ਨੇ ਸੇਵਾ ਕੀਤੀ ਹੈ। ਅੱਜ ਕੱਲ੍ਹ ਸਾਰੇ ਪਿੰਡ ਦੇ ਵਿੱਚ ਇਹ ਬੀਬੀ ਡੇਰਾ ਹੈ, ਸਾਡੇ ਵੱਡਾ ਵੀਰ ਆ ਜਿਹੜੇ ਹਮੇਸ਼ਾ ਹੀ ਬਹੁਤ ਵੱਡੀ ਸੇਵਾ ਕਰਦੇ ਆ। ਆਓ ਦੇਖੋ ਭਾਜੀ।
ਸਰਦਾਰ ਅਵਤਾਰ ਸਿੰਘ ਜੀ ਔਲਖ ਸਾਹਿਬ, ਮਾਮਾ ਜੀ ਖੱਬਲ ਕੇ ਵਾਲਿਓ, ਅਵਤਾਰ ਸਿੰਘ ਜੀ ਔਲਖ ਸਾਹਿਬ।